ਪਾਠ ਗਿਆਰਾਂ, ਚਾਰ ਲਕੀਰਾਂ।
ਨੰਦਨ ਦਾਸ ਉੱਤਰੀ ਭਾਰਤ ਦੇ ਆਂਚਲ ਪ੍ਰਦੇਸ਼ ਦਾ ਬੜਾ ਹੀ ਪ੍ਰਸਿੱਧ ਰਾਜਾ ਹੋਇਆ ਹੈ। ਰਾਜਾ ਨੰਦਨ ਦਾਸ ਦਿਆਲੂ ਅਤੇ ਨੇਕ ਆਦਮੀ ਸੀ, ਜਿਸ ਨੂੰ ਪਰਜਾ ਬਹੁਤ ਪਿਆਰ ਕਰਦੀ ਸੀ। ਨੰਦਨ ਰਾਜ ਦੇ ਵਜ਼ੀਰ ਵੀ ਬਹੁਤ ਬੁੱਧੀਮਾਨ ਸਨ। ਰਾਜੇ ਨੂੰ ਇੱਕ ਮਾਤਰ ਦੁੱਖ ਇਹ ਸੀ ਕਿ ਉਸ ਦੇ ਔਲਾਦ ਨਹੀਂ ਸੀ। ਕਈ ਲੋਕ ਰਾਜੇ ਨੂੰ ਸਲਾਹ ਦੇ ਚੁੱਕੇ ਸਨ ਕਿ ਉਹ ਦੂਜਾ ਵਿਆਹ ਕਰ ਲਵੇ, ਪਰ ਰਾਜੇ ਨੂੰ ਇਹ ਮਨਜ਼ੂਰ ਨਹੀਂ ਸੀ। ਉਹ ਕਿਸੇ ਨੂੰ ਗੋਦ ਵੀ ਨਹੀਂ ਲੈਣਾ ਚਾਹੁੰਦਾ ਸੀ। ਦਿਨੋ ਦਿਨ ਰਾਜਾ ਬੁੱਢਾ ਹੋ ਰਿਹਾ ਸੀ ਅਤੇ ਬੇਔਲਾਦ ਹੋਣ ਦਾ ਦੁੱਖ ਉਸ ਨੂੰ ਅੰਦਰ ਹੀ ਅੰਦਰ ਖਾ ਰਿਹਾ ਸੀ। ਇੱਕ ਜੋਤਸ਼ੀ ਨੇ ਦੱਸਿਆ ਕਿ ਰਾਜਾ ਕਿਸੇ ਲੜਕੇ ਨੂੰ ਗੋਦ ਲੈ ਲਵੇ, ਛੇ ਸੱਤ ਦਿਨ ਉਸ ਨੂੰ ਖੂਬ ਪਿਆਰ ਕਰੇ, ਪਰ ਸੱਤਵੇਂ ਦਿਨ ਉਸ ਦੀ ਬਲੀ ਦੇ ਦਵੇ ਤਾਂ ਰਾਜੇ ਦੇ ਘਰ ਲੜਕਾ ਅਵਸ਼ ਪੈਦਾ ਹੋ ਜਾਵੇਗਾ। ਰਾਜੇ ਨੂੰ ਇਹ ਵੀ ਮਨਜ਼ੂਰ ਨਹੀਂ ਸੀ, ਪਰ ਉਸ ਦੀ ਪਤਨੀ ਨੇ ਕਿਵੇਂ ਨਾ ਕਿਵੇਂ ਰਾਜੇ ਤੋਂ ਹਾਂ ਕਰਵਾ ਹੀ ਲਈ। ਰਾਜੇ ਵੱਲੋਂ ਫਰਮਾਨ ਲੋਕਾਂ ਨੂੰ ਪੜ੍ਹ ਕੇ ਸੁਣਾਇਆ ਗਿਆ ਕਿ ਜੇ ਕੋਈ ਨਿਰਧਨ ਆਦਮੀ ਆਪਣਾ ਬੇਟਾ ਇੱਕ ਲੱਖ ਸੋਨੇ ਦੀਆਂ ਮੋਹਰਾਂ ਦੇ ਬਦਲੇ ਉਸ ਦੀ ਬਲੀ ਦੇਣ ਲਈ ਵੇਚਣਾ ਚਾਹੁੰਦਾ ਹੈ, ਤਾਂ ਉਹ ਇੱਕ ਲੱਖ ਸੋਨੇ ਦੀਆਂ ਮੋਹਰਾਂ ਲੈ ਲਵੇ ਤੇ ਆਪਣਾ ਬੇਟਾ ਮਹਿਲਾਂ ਵਿੱਚ ਛੱਡ ਜਾਵੇ। ਖੁੱਲ੍ਹੇ ਆਂਚਲ ਪ੍ਰਦੇਸ਼ ਵਿੱਚ ਇੱਕ ਬਹੁਤ ਗਰੀਬ ਪਰਿਵਾਰ ਰਹਿੰਦਾ ਸੀ, ਜਿਸ ਵਿੱਚ ਚਾਰ ਬੱਚੇ ਤੇ ਕੇਵਲ ਮਾਂ-ਬਾਪ ਸਨ ਜੋ ਗੰਭੀਰ ਬਿਮਾਰੀ ਦੇ ਸ਼ਿਕਾਰ ਸਨ। ਇੱਕ ਬੱਚਾ ਚਾਰ ਸਾਲ ਦਾ ਸੀ, ਜਿਸ ਨੂੰ ਉਸ ਦੀ ਮਾਂ ਵੇਚਣਾ ਨਹੀਂ ਸੀ ਚਾਹੁੰਦੀ। ਇੱਕ ਬੇਟਾ ਸੀ ਜਿਸ ਨੂੰ ਰਾਜਾ ਲੈ ਨਹੀਂ ਸੀ ਸਕਦਾ। ਇੱਕ ਮੁੰਡਾ ਸਤਾਰਾਂ ਸਾਲ ਦਾ ਸੀ। ਉਹ ਇਹ ਜਾਣ ਕੇ ਕਿ ਆਖਰ ਵਿੱਚ ਖਰੀਦੇ ਗਏ ਬੱਚੇ ਦਾ ਬਲੀਦਾਨ ਹੀ ਦਿੱਤਾ ਜਾਵੇਗਾ, ਘਰੋਂ ਦੌੜ ਗਿਆ ਸੀ। ਇੱਕ ਬੇਟਾ ਗੁਰੂ ਸੱਤ ਕੁ ਸਾਲ ਦਾ ਸੀ। ਆਖਰ ਮਾਂ-ਬਾਪ ਨੇ ਇੱਕ ਲੱਖ ਮੋਹਰਾਂ ਲੈ ਕੇ ਗੁਰੂ ਨੂੰ ਵੇਚ ਦਿੱਤਾ। ਗੁਰੂ ਨੂੰ ਮਹਿਲਾਂ ਵਿੱਚ ਲਿਆਂਦਾ ਗਿਆ। ਉਸ ਨੂੰ ਇੱਕ ਸ਼ਾਨਦਾਰ ਕਮਰੇ ਵਿੱਚ ਠਹਿਰਾਇਆ ਗਿਆ ਤੇ ਖੂਬ ਖਵਾਇਆ ਪਿਲਾਇਆ ਗਿਆ। ਉਹ ਆਪਣਾ ਅੰਜਾਮ ਜਾਣਦਾ ਸੀ, ਇਸ ਲਈ ਉਹ ਅਕਸਰ ਚੁੱਪ-ਚੁੱਪ ਹੀ ਰਹਿੰਦਾ ਸੀ। ਦੋ ਦਿਨਾਂ ਬਾਅਦ ਰਾਜੇ ਨੇ ਵਜ਼ੀਰ ਦੀ ਡਿਊਟੀ ਇਹ ਵੇਖਣ ਤੇ ਲਗਾਈ ਕਿ ਗੁਰੂ ਸਾਰਾ ਦਿਨ ਕੀ ਕਰਦਾ ਹੈ। ਵਜ਼ੀਰ ਨੇ ਦਰਵਾਜ਼ੇ ਦੀਆਂ ਝੀਥਾਂ ਵਿੱਚੋਂ ਵੇਖਿਆ ਕਿ ਗੁਰੂ ਕੁਝ ਲਕੀਰਾਂ ਜ਼ਮੀਨ ਤੇ ਖਿੱਚ ਲੈਂਦਾ ਹੈ ਤੇ ਸਾਰਾ ਦਿਨ ਉਹਨਾਂ ਨਾਲ ਗੱਲਾਂ ਕਰਦਾ ਰਹਿੰਦਾ ਹੈ। ਰਾਜੇ ਦੀ ਤਸੱਲੀ ਨਾ ਹੋਈ। ਇੱਕ ਦਿਨ ਉਸਨੇ ਖੁਦ ਗੁਰੂ ਨੂੰ ਵੇਖਣ ਦਾ ਫੈਸਲਾ ਕੀਤਾ। ਰਾਜੇ ਨੇ ਵੇਖਿਆ ਕਿ ਗੁਰੂ ਇੱਕ ਲਕੀਰ ਜ਼ਮੀਨ ਤੇ ਖਿੱਚਦਾ ਹੈ, ਉਸ ਨਾਲ ਕੁਝ ਗੱਲਾਂ ਕਰਦਾ ਹੈ ਫਿਰ ਉਸ ਨੂੰ ਮਿਟਾ ਕੇ ਇੱਕ ਹੋਰ ਜ਼ਰਾ ਵੱਡੀ ਲਕੀਰ ਜ਼ਮੀਨ 'ਤੇ ਖਿੱਚਦਾ ਹੈ। ਉਸ ਨਾਲ ਕੁਝ ਗੱਲਾਂ ਕਰਦਾ ਹੈ ਤੇ ਫਿਰ ਉਸ ਨੂੰ ਵੀ ਮਿਟਾ ਦਿੰਦਾ ਹੈ। ਤਿੰਨ ਲਕੀਰਾਂ ਨਾਲ ਗੱਲਾਂ ਕਰਕੇ ਉਹ ਮਿਟਾ ਦਿੰਦਾ ਹੈ, ਪਰ ਚੌਥੀ ਲਕੀਰ ਨਾਲ ਉਹ ਗੱਲਾਂ ਕਰਦਾ ਹੀ ਰਹਿੰਦਾ ਹੈ। ਆਖਰ ਇੱਕ ਦਿਨ ਰਾਜਾ ਕਮਰੇ ਅੰਦਰ ਵੜ ਗਿਆ। ਉਸਨੇ ਗੁਰੂ ਨੂੰ ਜ਼ਮੀਨ 'ਤੇ ਲੀਕਾਂ ਖਿੱਚਣ ਦਾ ਕਾਰਨ ਪੁੱਛਿਆ। ਗੁਰੂ ਨੇ ਇੱਕ ਲਕੀਰ ਜ਼ਮੀਨ 'ਤੇ ਖਿੱਚੀ ਤੇ ਕਿਹਾ, ਇਹ ਮੇਰੇ ਪਿਤਾ ਦੀ ਪ੍ਰਤੀਕ ਹੈ। ਬਾਪ ਘਰ ਦਾ ਮੁਖੀਆ ਹੁੰਦਾ ਹੈ। ਉਸ ਦੀ ਗੱਲ ਘਰ ਦੇ ਸਾਰੇ ਸਦੱਸਾਂ ਨੂੰ ਮੰਨਣੀ ਪੈਂਦੀ ਹੈ। ਉਸ ਨੇ ਤਾਂ ਮੈਨੂੰ ਵੇਚ ਦਿੱਤਾ ਹੈ। ਮੈਨੂੰ ਉਸ ਕੋਲੋਂ ਕਿਸੇ ਮਦਦ ਦੀ ਆਸ ਨਹੀਂ ਹੈ, ਇਸ ਲਈ ਮੈਂ ਉਸ ਨੂੰ ਮਿਟਾ ਦਿੰਦਾ ਹਾਂ। ਫਿਰ ਇਹੋ ਜਿਹੀ ਇੱਕ ਲਕੀਰ ਖਿੱਚ ਲੈਂਦਾ ਹਾਂ ਜੋ ਮੇਰੀ ਮਾਂ ਦੀ ਪ੍ਰਤੀਕ ਹੈ। ਉਸਨੇ ਛੋਟੇ ਬੱਚੇ ਦੀ ਮਦਦ ਕੀਤੀ ਹੈ, ਮੈਨੂੰ ਵਿਸਾਰ ਦਿੱਤਾ ਹੈ। ਉਸ ਤੋਂ ਵੀ ਮੈਨੂੰ ਕਿਸੇ ਮਦਦ ਦੀ ਆਸ ਨਹੀਂ, ਇਸ ਲਈ ਮੈਂ ਉਸ ਨੂੰ ਵੀ ਮਿਟਾ ਦਿੰਦਾ ਹਾਂ। ਤੀਜੀ ਜ਼ਰਾ ਵੱਧ ਲੰਬੀ ਲਕੀਰ ਰਾਜਾ ਦੀ ਪ੍ਰਤੀਕ ਹੈ। ਜਦੋਂ ਮਾਂ-ਬਾਪ ਮਦਦ ਕਰਨ ਵਿੱਚ ਅਸਫਲ ਰਹਿੰਦੇ ਹਨ ਤਾਂ ਰਾਜਾ ਹੀ ਪਰਜਾ ਦੀ ਮਦਦ ਕਰਦਾ ਹੈ। ਰਾਜੇ ਨੇ ਮੈਨੂੰ ਖਰੀਦ ਲਿਆ ਹੈ। ਹੁਣ ਜੋ ਵੀ ਮੇਰਾ ਕਰਨ, ਮਾਰਨ ਜਾਂ ਜਿਉਂਦਾ ਰੱਖਣ, ਇਹ ਉਹਨਾਂ ਦਾ ਅਧਿਕਾਰ ਹੈ। ਉਹਨਾਂ ਕੋਲੋਂ ਵੀ ਮੈਂ ਬੇਉਮੀਦ ਹੋ ਗਿਆ ਹਾਂ, ਇਸ ਲਈ ਮੈਂ ਉਸ ਲਕੀਰ ਨੂੰ ਵੀ ਮਿਟਾ ਦਿੰਦਾ ਹਾਂ। ਚੌਥੀ ਲੰਬੀ ਲਕੀਰ ਸੰਸਾਰ ਦੇ ਮਾਲਕ ਪਰਮਾਤਮਾ ਦੀ ਪ੍ਰਤੀਕ ਹੈ। ਮੈਨੂੰ ਹੁਣ ਉਹਨਾਂ ਦਾ ਹੀ ਸਹਾਰਾ ਹੈ। ਮੇਰਾ ਕੀ ਹੋਵੇਗਾ ਹੁਣ ਪਰਮਾਤਮਾ ਦੇ ਹੱਥ ਵਿੱਚ, ਇਸ ਲਈ ਮੈਂ ਹੁਣ ਉਸੇ ਲਕੀਰ ਨਾਲ ਗੱਲਾਂ ਕਰਦਾ ਹਾਂ। ਗੁਰੂ ਦੀ ਇਹ ਗੱਲ ਸੁਣ ਕੇ ਰਾਜੇ ਦੀਆਂ ਅੱਖਾਂ ਵਰਣ ਲੱਗ ਪਈਆਂ। ਉਸਨੇ ਗੁਰੂ ਨੂੰ ਗੋਦ ਵਿੱਚ ਲੈ ਲਿਆ ਤੇ ਕਿਹਾ, ਬੇਟਾ, ਮੈਂ ਜ਼ਾਲਮ ਨਹੀਂ, ਮੈਂ ਤੇਰੀ ਬਲੀ ਨਹੀਂ ਦੇਵਾਂਗਾ, ਪਰ ਤੂੰ ਹੁਣ ਇਸ ਦੇਸ਼ ਦਾ ਰਾਜਾ ਬਣੇਂਗਾ। ਤੂੰ ਆਪਣੇ ਮਾਤਾ-ਪਿਤਾ ਨੂੰ ਵੀ ਮਹਿਲ ਵਿੱਚ ਬੁਲਾ ਸਕਦਾ।